ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅੱਜ ਦੀਆਂ ਕੁਝ ਖਾਸ ਤੇ ਮੁੱਖ ਖਬਰਾਂ। ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਸੀਐਮ ਭਗਵੰਤ ਮਾਨ ਦੀ, ਜੋ ਬੀਤੇ ਦਿਨ ਤੋਂ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਉਹਨਾਂ ਨੂੰ ਲੈ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਿਹੜਾ ਦੌਰਾ ਕਰ ਰਹੇ ਸੀ, ਪਰ ਅਚਾਨਕ ਇੱਕੋ ਦਮ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਵਿਗੜ ਗਈ ਹੈ, ਜਿਸ ਕਰਕੇ ਪੰਜਾਬ ਕੈਬਨਿਟ ਦੀ ਮੀਟਿੰਗ ਵੀ ਰੱਦ ਕਰ ਦਿੱਤੀ ਗਈ ਹੈ ਤੇ ਉਹਨਾਂ ਦੇ ਸਾਰੇ ਦੌਰੇ ਵੀ ਰੱਦ ਕਰ ਦਿੱਤੇ ਗਏ ਨੇ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਕੱਲ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਵੱਖ-ਵੱਖ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਾ ਸੀ। ਅਚਾਨਕ ਉਹਨਾਂ ਦੀ ਸਿਹਤ ਵਿਗੜ ਗਈ। ਇਹ ਸਿਹਤ ਸਰੀਰਕ ਤੌਰ ਤੇ ਵਿਗੜੀ ਹੈ ਜਾਂ ਸਿਆਸੀ ਤੌਰ ਤੇ ਵਿਗੜੀ ਹੈ, ਇਹਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਉਹਦੇ ਬਾਰੇ ਜ਼ਿਆਦਾ ਤਾਂ ਜਿਹੜਾ ਮੁੱਖ ਮੰਤਰੀ ਦਫ਼ਤਰ ਹੈ ਉਹੀ ਦੱਸ ਸਕਦਾ ਹੈ।
ਜੀ।
ਪਰ ਸਰੀਰ ਹੈ
ਜੀ ਜੀ
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਲੰਬੇ ਚੌੜੇ ਦੌਰੇ ਕਰਦੇ ਰਹੇ। ਮਨੁੱਖ ਹੈ, ਮਨੁੱਖ ਨੂੰ ਕਦੋਂ ਵੀ ਕੋਈ ਬਿਮਾਰੀ ਹੋ ਸਕਦੀ ਹੈ। ਅਸੀਂ ਨਹੀਂ ਕਹਿੰਦੇ ਕਿ ਉਹਨਾਂ ਦੀ ਸਿਆਸੀ ਸਿਹਤ ਵਿਗੜੀ ਹੈ। ਤਾਂ ਅਰਵਿੰਦ ਕੇਜਰੀਵਾਲ ਨੇ ਵੀ ਕਿਹਾ ਕਿ ਮੈਂ ਉਹਨਾਂ ਦਾ ਪਤਾ ਲੈਣ ਗਿਆ, ਘਰ ਦੇ ਵਿੱਚ ਉਹਨਾਂ ਦੇ ਡਿਪ ਲੱਗੀ ਹੋਈ ਹੈ, ਭਾਵ ਗਲੂਕੋਜ਼ ਲੱਗਿਆ ਹੋਇਆ ਹੈ। ਤੇ ਅੱਜ ਮੰਤਰੀ ਮੰਡਲ ਦੀ ਮੀਟਿੰਗ ਰੱਖ ਲਈ ਗਈ। ਕੇਜਰੀਵਾਲ ਸ਼ਾਮ ਨੂੰ ਦਿੱਲੀ ਪਰਤ ਗਏ ਸਨ। ਅੱਜ ਉਹਨਾਂ ਨੇ ਮੰਤਰੀ ਮੰਡਲ ਦੀ ਮੀਟਿੰਗ ਪਹਿਲਾਂ ਕਹਿੰਦੇ ਦੁਪਹਿਰੇ 'ਚ ਰੱਖੀ ਸੀ, ਬਾਅਦ ਦੇ ਵਿੱਚ ਇਹ ਮੀਟਿੰਗ ਚਾਰ ਵਜੇ ਕਰ ਲਈ। ਇਹਦੇ ਬਾਰੇ ਵੀ ਚਰਚਾਵਾਂ ਨੇ। ਤਾਂ ਮੁੱਖ ਮੰਤਰੀ ਸਾਹਿਬ ਦੀ ਸਿਹਤ ਨੂੰ ਦੇਖਦਿਆਂ ਹੋਇਆਂ ਅੱਜ ਚਾਰ ਵਜੇ ਹੋਣ ਵਾਲੀ ਮੰਤਰੀ ਮੰਡਲ ਦੀ ਮੀਟਿੰਗ ਅਗਲੇ ਆਦੇਸ਼ਾਂ ਤੱਕ ਮੁਲਤਵੀ ਕਰ ਦਿੱਤੀ ਗਈ। ਉਹਨਾਂ ਨੇ ਮੁਲਤਵੀ ਕਰਤਾ ਕਿ ਨਹੀਂ, ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਸਿਹਤਯਾਬ ਹੋ ਲੈਣ ਦਿਓ, ਆਪਾਂ ਉਸ ਤੋਂ ਬਾਅਦ ਹੀ ਹੈ। ਅਸੀਂ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੇ ਮੁੱਖ ਮੰਤਰੀ ਉਹਨਾਂ ਦੀ ਜਿਵੇਂ ਵੀ ਸਿਹਤ ਵਿਗੜੀ ਹੈ, ਉਹ ਜਲਦੀ ਤੋਂ ਜਲਦੀ ਸਿਹਤਯਾਬ ਹੋਣ ਤੇ ਆਪਣੇ ਰਾਜ ਨੂੰ ਸੰਭਾਲਣ, ਆਪਣੀ ਟੀਮ ਨੂੰ ਸੰਭਾਲਣ, ਆਪਣਾ ਕੰਮਕਾਰ ਕਰਨ। ਇਸ ਵੇਲੇ ਪੰਜਾਬ ਕਾਫੀ ਅਜੀਬ ਪ੍ਰਸਥਿਤੀਆਂ ਦੇ ਵਿੱਚੋਂ ਗੁਜ਼ਰ ਰਿਹਾ ਜੀ।
ਬਿਲਕੁਲ। ਉਧਰ ਢਿੱਲੋਂ ਸਾਹਿਬ, ਕਿਹਾ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਦਾ ਇੱਕ ਬਿਆਨ ਸਾਹਮਣੇ ਆਇਆ ਜਿਹਦੇ ਵਿੱਚ ਉਹਨਾਂ ਨੇ ਹੜ੍ਹਾਂ ਦੀ ਸਥਿਤੀ ਉੱਤੇ ਗੱਲ ਆਖੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਹੈ ਬੇਹੱਦ ਹੀ ਦੁਖਦਾਇਕ ਘਟਨਾ ਹੈ। ਇਸ ਦੇ ਨਾਲ ਹੀ ਉਹਨਾਂ ਹੋਰ ਵੀ ਬਿਆਨ ਦਿੱਤਾ ਜੋ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਆਖਿਰਕਾਰ ਉਹ ਕੀ ਹੈ, ਇਸ ਤੇ ਸਾਰੀ ਗੱਲਬਾਤ ਕੀਤੀ ਜਾਵੇ।
ਦੇਖੋ, ਜਿਹੜਾ ਨਵਜੋਤ ਸਿੰਘ ਸਿੱਧੂ ਸਾਬਕਾ ਮੰਤਰੀ ਨੇ,
ਜੀ,
ਸਾਬਕਾ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਉਹ ਕਹਿੰਦੇ ਕਿ ਸਭ ਤੋਂ ਵੱਡਾ ਕੰਮ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਹੈ, ਗੈਰ ਕਾਨੂੰਨੀ ਮਾਈਨਿੰਗ ਕਰਕੇ ਹੜ੍ਹਾਂ ਦੇ ਪ੍ਰਕੋਪ ਆਏ। ਇੱਕ ਜਿਹੜਾ ਵੱਖ-ਵੱਖ ਡੈਮਾਂ ਦੀਆਂ ਝੀਲਾਂ ਵਿੱਚ ਪਾਣੀ ਦਾ ਪ੍ਰਬੰਧ ਕਰਨਾ ਸੀ, ਉਹ ਪਾਣੀ ਦਾ ਪ੍ਰਬੰਧ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਜਾ ਸਕਿਆ, ਸਹੀ ਤਰੀਕੇ ਨਾਲ ਨਹੀਂ ਕੀਤਾ ਜਾ ਸਕਿਆ, ਉਹਦੇ ਵਿੱਚ ਵੀ ਖੜੋਤ ਆਈ ਹੈ। ਬਰਸਾਤਾਂ ਦੀ ਭਵਿੱਖਬਾਣੀ ਨੂੰ ਦੇਖਦਿਆਂ ਇਹ ਭੰਡਾਰ ਕਰਨ ਦੇ ਵਿੱਚ ਵੀ ਇਹਦੀ ਬਕਾਇਦਾ ਪੜਤਾਲ ਹੋਣੀ ਚਾਹੀਦੀ ਹੈ। ਅਸੀਂ ਤਾਂ ਟੈਕਨੀਕਲ ਹੈ ਨਹੀਂ, ਨਵਜੋਤ ਸਿੱਧੂ ਵੀ ਟੈਕਨੀਕਲ ਨਹੀਂ ਹੈ, ਪਰ ਜਿਹੜਾ ਇਹ ਮਾਮਲਾ ਉੱਠਣ ਲੱਗ ਗਿਆ, ਇਹ ਇਕੱਲੇ ਨਵਜੋਤ ਸਿੰਘ ਸਿੱਧੂ ਨੇ ਨਹੀਂ ਉਠਾਇਆ। ਇਹ ਮਾਮਲਾ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਵੀ ਉਠਾਇਆ ਹੈ ਕਿ ਪੰਜਾਬ ਵਿੱਚ ਹੜ੍ਹਾਂ ਦਾ ਕਾਰਨ ਨਜਾਇਜ਼ ਮਾਈਨਿੰਗ ਹੈ। ਤੇ ਜੇ ਕਿਤੇ ਮਾਨਯੋਗ ਸੁਪਰੀਮ ਕੋਰਟ ਉਹਨਾਂ ਦੀ ਗੱਲ ਮੰਨ ਲਈ ਜਾਵੇ ਤਾਂ ਪਹਾੜਾਂ ਦੇ ਉੱਤੇ ਜੋ ਨੁਕਸਾਨ ਹੋਇਆ ਹੈ, ਜੇ ਪੰਜਾਬ ਦੇ ਵਿੱਚ ਸੈਂਡ ਮਾਫੀਆ, ਰੇਤ ਮਾਫੀਆ ਹੈ, ਤਾਂ ਪਹਾੜਾਂ ਦੇ ਉੱਤੇ ਇਹ ਨਜਾਇਜ਼ ਦਰਖਤਾਂ ਦੀ ਕਟਾਈ ਦਾ ਮਾਫੀਆ ਵੀ ਹੈ। ਉਹਨੇ ਵੀ ਪਹਾੜਾਂ ਦੀ ਹੋਂਦ ਨੂੰ ਖਤਰਾ ਪਹੁੰਚਾਇਆ ਹੈ। ਉੱਥੇ ਬੇਤਹਾਸਾ ਦਰਖਤਾਂ ਦੀ ਕਟਾਈ ਕੀਤੀ ਜਾ ਰਹੀ ਹੈ। ਨਵਜੋਤ ਸਿੱਧੂ ਨੇ ਅੱਗੇ ਆਖਿਆ ਕਿ ਕਿਵੇਂ ਪਾਣੀ ਨੂੰ ਭੰਡਾਰ ਕਰਨਾ ਹੈ। ਸਮੇਂ-ਸਮੇਂ ਸਿਰ ਜਿਹੜੀਆਂ ਮਸ਼ਵਰਾ ਆਈਆਂ ਉਹਨਾਂ ਤੇ ਵੀ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਸੋ ਆਪਾਂ ਕਹਿ ਸਕਦੇ ਹਾਂ ਕੋਮਲ ਜੀ, ਇਸ ਮਾਮਲੇ ਦੇ ਵਿੱਚ ਜਿਹੜੀ ਨਜਾਇਜ਼ ਮਾਈਨਿੰਗ ਪੰਜਾਬ ਦੇ ਵਿੱਚ ਹੋਈ ਹੈ, ਉਹ ਵੀ ਹੜ੍ਹਾਂ ਦਾ ਇੱਕ ਬਹੁਤ ਵੱਡਾ ਕਾਰਨ ਬਣੀ ਹੈ। ਅਸੀਂ ਕਿਸੇ ਤੇ ਦੋਸ਼ ਨਹੀਂ ਲਾਉਂਦੇ। ਜੇ ਦੋਸ਼ ਨਵਜੋਤ ਸਿੱਧੂ ਨੇ ਲਾਏ ਹੈ, ਅਸੀਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਇਹਨਾਂ ਦੀ ਪੜਤਾਲ ਹੋਵੇ ਜਾਂ ਫਿਰ ਸੁਪਰੀਮ ਕੋਰਟ ਦੇ ਵਿੱਚ ਜੇ ਮਾਮਲਾ ਨਜਾਇਜ਼ ਦਰਖਤਾਂ ਦੀ ਕਟਾਈ ਦਾ ਹੋਇਆ ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਨਜਾਇਜ਼ ਮਾਈਨਿੰਗ ਵਾਲਾ ਵੀ ਇਹਦੀ ਬਕਾਇਦਾ ਤੌਰ ਤੇ ਪੜਤਾਲ ਕੀਤੀ ਜਾਵੇ ਤੇ ਦੱਸਿਆ ਜਾਵੇ ਕੌਣ-ਕੌਣ ਇਹਦੇ ਲਈ ਜ਼ਿੰਮੇਵਾਰ ਹੈ।
ਜੀ,
ਸਭ ਤੋਂ ਵੱਡੀ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ ਦੀ ਬਣਦੀ ਹੈ।
ਜੀ ਢਿੱਲੋਂ ਸਾਹਿਬ, ਉਧਰ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਵੇਖਦੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖਿਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੇ ਹੋਣਾ ਚਾਹੀਦਾ ਹੈ।
ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਮੁੜ ਸੁਰਜੀਤੀ ਅਕਾਲੀ ਦਲ ਦੇ ਇੱਕ ਕਿਸਮ ਦੇ ਨਾਲ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਸੀ ਗਿਆਰਾਂ ਜੁਲਾਈ ਨੂੰ
ਜੀ,
ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ ਕਿ ਪ੍ਰਧਾਨ ਮੰਤਰੀ ਜੀ, ਅਫਗਾਨਿਸਤਾਨ ਦੇ ਵਿੱਚ ਇੱਕ ਕਿਸਮ ਦੇ ਭੁਚਾਲ ਆਏ, ਤੁਸੀਂ ਸੱਤ ਸਮੁੰਦਰੋਂ ਪਾਰ ਅਫਗਾਨਿਸਤਾਨ ਦੇ ਨਾਲ ਤਾਂ ਖੜ ਗਏ, ਉਹਨਾਂ ਨੂੰ ਰਾਹਤ ਵੀ ਜਾਰੀ ਕਰਤੀ, ਉਹਨਾਂ ਦੀ ਸਹਾਇਤਾ ਕਰਤੀ। ਅਸੀਂ ਨਹੀਂ ਕਹਿੰਦੇ ਕਿ ਨਾ ਕਰੋ, ਕਰਨੀ ਚਾਹੀਦੀ ਹੈ, ਪਰ ਤੁਸੀਂ ਪੰਜਾਬ ਪ੍ਰਤੀ, ਪੰਜਾਬ ਦਾ ਐਡਾ ਵੱਡਾ ਨੁਕਸਾਨ ਹੋ ਗਿਆ, ਤੁਸੀਂ ਮੁੱਖ ਮੰਤਰੀ ਨਾਲ ਗੱਲ ਤਾਂ ਕਰ ਲਈ, ਪਰ ਇਹ ਨਹੀਂ ਕੋਈ ਗੱਲ ਕੀਤੀ, ਕੋਈ ਅਫਸੋਸ ਹੀ ਪ੍ਰਗਟ ਕਰ ਲਿਆ ਹੋਵੇ ਕਿ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਉਹ ਕਹਿੰਦੇ ਆ ਕਿ ਮੰਨਦੇ ਆ ਤੁਹਾਡੀ ਸੰਵੇਦਨਾ ਹੈ, ਪਰ ਇਹ ਪੰਜਾਬ ਹੋਇਆ, ਹਿਮਾਚਲ ਹੋਇਆ, ਉੱਤਰਾਖੰਡ ਹੋਇਆ, ਜੰਮੂ ਕਸ਼ਮੀਰ ਹੋਇਆ, ਇਹ ਕੋਈ ਬਗਾਨੇ ਤਾਂ ਨਹੀਂ, ਇਹ ਵੀ ਇਸੇ ਭਾਰਤ ਦਾ ਹਿੱਸਾ ਨੇ।
ਤੁਸੀਂ ਇਹਨਾਂ ਪ੍ਰਤੀ ਸੰਵੇਦਨਸ਼ੀਲ ਕਿਉਂ ਨਹੀਂ ਹੁੰਦੇ?
ਜੀ।
ਇੱਥੇ ਨੁਕਸਾਨ ਹੋਏ ਨੇ, ਇਹ ਭਾਰਤ ਤੋਂ ਬਾਹਰਲੇ ਨੇ, ਇੱਥੇ ਤੁਹਾਡੀ ਸਵੱਲੀ ਨਜ਼ਰ ਕਿਉਂ ਨਹੀਂ ਹੋਈ? ਕਿਉਂ ਤੁਸੀਂ ਚੁੱਪ ਕਰਕੇ ਬੈਠੇ ਹੋ? ਉਹਨਾਂ ਨੇ ਚਿੱਠੀ ਦੇ ਵਿੱਚ ਕਹਿ ਸਕਦੇ ਆ ਇੱਕ ਕਿਸਮ ਦੀ ਲਾਹਨਤ ਪਾਈ ਹੈ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਹੋ ਦੇਸ਼ ਦੇ ਰਾਜੇ
ਜੀ,
ਤੇ ਰਾਜੇ ਵਾਸਤੇ ਸਾਰੀ ਪਰਜਾ ਇੱਕੋ ਜਿਹੀ ਹੁੰਦੀ ਹੈ, ਤੇ ਨਾਲ ਉਦਾਹਰਨਾਂ ਦਿੱਤੀਆਂ ਨੇ ਕਿ ਪਚਾਸੀ ਪਰਸੈਂਟ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਵਾਸਤੇ ਇਹ ਪੰਜਾਬੀਆਂ ਦੀਆਂ ਨੇ।
ਜੀ।
ਫਾਂਸੀ ਨੂੰ ਹੱਥ ਪਾਇਆ ਪੰਜਾਬੀਆਂ, ਕਾਲੇ ਪਾਣੀ ਦੀਆਂ ਜੇਲ੍ਹਾਂ ਕੱਟੀਆਂ ਪੰਜਾਬੀਆਂ, ਤੇ ਜੇ ਹਰਾ ਇਨਕਲਾਬ ਲਿਆ ਕੇ ਤੁਹਾਨੂੰ ਅੰਨ ਭੰਡਾਰ ਦੇ ਵਿੱਚ ਆਤਮ ਨਿਰਭਰ ਬਣਾਇਆ, ਪੰਜਾਬ ਨੇ ਬਣਾਇਆ, ਤੇ ਅੱਜ ਤੁਹਾਡੀ ਆਹ ਨਜ਼ਰ ਹੈ।
ਬਿਲਕੁਲ।
ਸਿਆਸਤ ਤੁਹਾਡੀ ਜੋ ਮਰਜ਼ੀ ਹੋਵੇ, ਪਰ ਤੁਹਾਨੂੰ ਚਾਹੀਦਾ ਤੁਸੀਂ ਕਿਰਪਾ ਕਰਕੇ ਤੁਸੀਂ ਕਿਰਪਾ ਕਰਕੇ ਪੰਜਾਬ ਵੱਲ ਵੀ ਸਵੱਲੀ ਨਜ਼ਰ ਕਰੋ। ਇਸ ਵੇਲੇ ਪੰਜਾਬ ਕੇਂਦਰ ਸਰਕਾਰ ਤੋਂ ਮਰਹਮ ਮੰਗਦਾ ਜ਼ਖਮਾਂ ਤੇ, ਤੇ ਜੇ ਪੰਜਾਬੀਆਂ ਨੂੰ ਕੋਈ ਸਾਂਭ ਰਿਹਾ, ਖੁਦ ਪੰਜਾਬੀ ਸਾਂਭ ਰਹੇ ਨੇ। ਜਦ ਕਿ ਜੇ ਦੂਜੇ ਥਾਵਾਂ ਤੇ ਉੱਤੇ ਆਫਤ ਆਉਂਦੀ ਹੈ ਤਾਂ ਪੰਜਾਬੀ ਆਪਣੇ ਆਪ ਨੂੰ ਲੁਟਾ ਕੇ ਸਭ ਤੋਂ ਵੱਧ ਨੰਬਰ ਇੱਕ ਕਤਾਰ ਦੇ ਵਿੱਚ ਉੱਥੇ ਜਾ ਕੇ ਖੜਦੇ ਆ।
ਬਿਲਕੁਲ ਢਿੱਲੋਂ ਸਾਹਿਬ, ਉਧਰ ਹੜ੍ਹਾਂ ਦੀ ਸਥਿਤੀ ਹਜੇ ਬਰਕਰਾਰ ਹੈ ਤੇ ਇਸ ਨੂੰ ਵੇਖਦੇ ਹੋਏ ਅੱਜ ਚੰਡੀਗੜ੍ਹ ਦੇ ਵਿੱਚ ਬੀਬੀਐਮਬੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਇਸ ਦੌਰਾਨ ਬੀਬੀਐਮਬੀ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਕਿਹਾ ਹੈ ਕਿ ਭਾਖੜਾ ਤੇ ਪੌਂਗ ਡੈਮ ਨਾ ਹੁੰਦੇ ਤਾਂ ਜੂਨ ਦੇ ਵਿੱਚ ਹੀ ਜਿਹੜੇ ਹੜ੍ਹ ਆ ਜਾਣੇ ਸੀ।
ਇਹ ਤ੍ਰਿਪਾਠੀ ਸਾਹਿਬ ਸਾਨੂੰ ਅੱਜ ਦੱਸਣ ਲੱਗੇ ਨੇ ਕਿ ਜੇ ਡੈਮ ਨਾ ਹੁੰਦੇ।
ਜੀ।
ਵਾਹ ਤ੍ਰਿਪਾਠੀ ਸਾਹਿਬ ਵਾਹ, ਜੇ ਨਾ ਹੁੰਦੇ ਤੇ ਜੇ ਮਾਪਿਓ ਨਾ ਹੁੰਦੇ ਤਾਂ ਤ੍ਰਿਪਾਠੀ ਸਾਹਿਬ ਤੁਸੀਂ ਵੀ ਨਹੀਂ ਸੀ ਹੋਣਾ, ਅਸੀਂ ਵੀ ਨਹੀਂ ਸੀ ਹੋਣਾ ਜੇ ਸਾਡੇ ਮਾਪਿਓ ਇਹ ਧਰਤੀ ਤੇ ਨਾ ਆਏ ਹੁੰਦੇ। ਇਹ ਕਿਹੜੀ ਗੱਲ ਕਰਨ ਲੱਗੇ ਹੋ? ਕਿਉਂ ਬਣਾਏ ਗਏ ਡੈਮ? ਸਾਡੀਆਂ ਲੋੜਾਂ ਸੀ, ਉਹਨਾਂ ਲੋੜਾਂ ਦੇ ਆਧਾਰ ਦੇ ਉੱਤੇ ਸਾਨੂੰ ਡੈਮ, ਤੇ ਜਿਹੜਾ ਰਣਜੀਤ ਸਾਗਰ ਡੈਮ ਦੇ ਥੱਲੇ ਸ਼ਾਹਪੁਰ ਕੰਡੀ ਡੈਮ ਅਜੇ ਤੱਕ ਨਹੀਂ ਬਣਿਆ, ਉਹ ਵੀ ਤਾਂ ਸਾਡੀ ਲੋੜ ਸੀ, ਤੇ ਅਜੇ ਤੱਕ ਉਹ ਸਿਆਸਤ ਦੇ ਵਿੱਚ ਸ਼ਿਕਾਰ ਹੋਇਆ ਫਿਰਦਾ।
ਜੇ ਰਣਜੀਤ ਸਾਗਰ ਡੈਮ ਬਣਿਆ, ਭਾਖੜਾ ਡੈਮ ਬਣਿਆ, ਪੌਂਗ ਡੈਮ ਬਣਿਆ, ਡਹਿਰ ਡੈਮ ਬਣਿਆ, ਇਹ ਸਮੇਂ-ਸਮੇਂ ਦੀ ਲੋੜ ਸੀ। ਪਾਣੀ ਭੰਡਾਰ ਕੀਤਾ ਜਾਣਾ ਜ਼ਰੂਰੀ ਹੈ। ਕੀ ਹੁੰਦਾ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਤਾਂ ਕਹਿੰਦੇ ਜੂਨ ਦੇ ਵਿੱਚ ਹੜ੍ਹ ਆ ਜਾਣੇ ਸੀ। ਬੜੇ ਅੰਕੜੇ ਦੱਸੇ ਉਹਨਾਂ ਨੇ ਕਿ ਇੱਥੇ ਕਿੰਨਾ ਕਿੰਨਾ ਪਾਣੀ ਸਾਂਭਿਆ ਗਿਆ। ਅਸੀਂ ਉਹਦੇ ਲਈ ਸਮੇਂ-ਸਮੇਂ ਸਿਰ ਬੈਠਕਾਂ ਕਰਦੇ ਰਹੇ, ਉਹਦੇ ਵਿੱਚ ਅੰਦਾਜ਼ੇ ਲਾਉਂਦੇ ਰਹੇ। ਚੇਅਰਮੈਨ ਸਾਹਿਬ, ਤੁਹਾਡੇ ਕੋਲ ਅੰਦਾਜ਼ੇ ਨਹੀਂ ਸੀ। ਲੰਬੇ ਸਮੇਂ ਤੋਂ ਮੌਸਮ ਵਿਭਾਗ ਕਹਿ ਰਿਹਾ ਸੀ ਇਸ ਵਾਰ ਬਰਸਾਤਾਂ ਵੱਧ ਹੋ ਸਕਦੀਆਂ ਨੇ। ਇਹ ਵੱਖਰੀ ਗੱਲ ਹੈ ਕਿ ਇਹਨਾਂ ਦੇ ਅੰਕੜੇ ਸਮੇਂ-ਸਮੇਂ ਸਿਰ ਬਦਲ ਜਾਂਦੇ ਨੇ, ਪਰ ਬਾਅਦ ਦੇ ਵਿੱਚ ਇਹ ਅੰਕੜੇ ਜਦੋਂ ਬਦਲਦੇ ਆ, ਤੁਸੀਂ ਪਹਿਲੇ ਰੱਖ ਲਏ, ਜਿਹੜੇ ਬਾਅਦ ਦੇ ਵਿੱਚ ਅੰਕੜੇ ਆਏ ਉਹਨਾਂ ਨੂੰ ਨਜ਼ਰਅੰਦਾਜ਼ ਕਰ ਗਏ। ਸੋ ਉਹਨਾਂ ਨੇ ਕੱਲੀ ਕੱਲੀ ਗੱਲ ਦੱਸੀ ਕਿ ਕਿਹੜੇ ਸਾਲ ਦੇ ਵਿੱਚ ਪਾਣੀ ਕਿੰਨਾ ਛੱਡਿਆ ਗਿਆ, ਫਲਾਣੇ ਨਾਲੋਂ ਵੱਧ ਛੱਡਿਆ ਗਿਆ। ਇਹ ਸਾਰੇ ਅੰਕੜੇ ਉਹਨਾਂ ਨੇ ਦੱਸਿਆ ਕਿ ਕਿਵੇਂ ਅਸੀਂ ਕਿੰਨਾ ਕਿੰਨਾ ਪਾਣੀ ਕਿਹੜੇ ਵੇਲੇ ਛੱਡਿਆ। ਤੇ ਜੇ ਕਿਤੇ ਤੁਹਾਡਾ ਜੂਨ ਤੱਕ ਇਹਦਾ ਭੰਡਾਰ ਨੀਵਾਂ ਕੀਤਾ ਹੁੰਦਾ ਤਾਂ ਬਹੁਤ ਸਾਰਾ ਪਾਣੀ ਇਹ 'ਚ ਸਮਾ ਜਾਣਾ ਸੀ।
ਜੀ।
ਜੇ ਸਮੇਂ-ਸਮੇਂ ਸਿਰ ਥੋੜ੍ਹਾ ਜਿਹਾ ਵਧਾ ਕੇ ਛੱਡਿਆ ਹੁੰਦਾ ਤਾਂ ਹੋ ਸਕਦਾ ਇੱਕੇ ਦਮ ਪਾਣੀ ਛੱਡਣ ਦੀ ਜ਼ਰੂਰਤ ਨਾ ਆਉਂਦੀ, ਨੌਬਤ ਨਾ ਆਉਂਦੀ। ਸੋ ਇਹਨਾਂ ਨੇ ਇਹ ਜਿਹੜਾ ਪਾਣੀ ਸਮੇਂ-ਸਮੇਂ ਸਿਰ ਛੱਡਿਆ, ਘੱਟ ਵੱਧ ਇਹਦੇ ਵਿੱਚ ਆਪੋ ਆਪਣੀਆਂ ਨਾਕਾਮੀਆਂ ਤੇ ਆਪਣੀਆਂ ਪੀੜ੍ਹੀਆਂ ਥੱਲੇ ਸੋਟੇ ਫੇਰੋ। ਜੇ ਤੁਸੀਂ ਸਮੇਂ ਸਿਰ ਇਹ ਸਾਰਾ ਕੁਝ ਕੀਤਾ ਹੁੰਦਾ, ਤੁਸੀਂ ਤਾਂ ਇਸੇ ਗੱਲ ਤੇ ਲੱਗੇ ਰਹਿ ਗਏ ਕਿ ਬੀਬੀਐਮਬੀ ਤੇ ਕੰਟਰੋਲ ਕਿਹਦਾ ਹੋਣਾ ਚਾਹੀਦਾ। ਐਨੇ ਕਿਊਸਕ ਪਾਣੀ ਹਰਿਆਣੇ ਨੂੰ ਦੇ ਦਿਓ, ਰਾਜਸਥਾਨ ਨੂੰ ਦੇ ਦਿਓ ਤੇ ਦਿਓ। ਅੱਜ ਉਹ ਹੱਥ ਖੜੇ ਕਰੀ ਬੈਠੇ ਨੇ, ਸਾਨੂੰ ਪਾਣੀ ਦੀ ਲੋੜ ਹੀ ਨਹੀਂ। ਔਕੜ ਵੇਲੇ ਪਾਣੀ ਤੁਹਾਨੂੰ ਚਾਹੀਦਾ
ਜੀ,
ਤੇ ਜੇ ਪਾਣੀ ਦਾ ਭੰਡਾਰ ਵਾਜੇ ਪੰਜਾਬ ਸਾਂਭੇ। ਵਾਹ ਵਾਹ, ਕਿਆ ਵੱਡੀਆਂ ਗੱਲਾਂ ਨੇ।
ਸੋ ਮੈਂ ਸਿਨਮਰ ਬੇਨਤੀ ਕਰਾਂ ਕਿ ਭਾਈ ਸਾਹਿਬ, ਇਹ ਜਿਹੜੀਆਂ ਚੀਜ਼ਾਂ ਨੇ ਇਹਨੂੰ ਸਮੇਂ-ਸਮੇਂ ਸਿਰ ਵਿਚਾਰੋ, ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝੋ। ਔਰ ਮੈਂ ਸਮਝਦਾ ਕਿ ਪੰਜਾਬ ਦੀ ਸਰਕਾਰ ਨੇ ਵੀ ਇਹ ਸਾਰਾ ਕੁਝ ਸਮੇਂ ਸਿਰ ਨਹੀਂ ਕੀਤਾ। ਸਿੱਧਾ ਨਜ਼ਰ ਆ ਰਿਹਾ ਕਿ ਤਾਲਮੇਲ ਦੀ ਇਹਨਾਂ ਦੀ ਆਪ ਦੀ ਬਹੁਤ ਘਾਟ ਹੈ, ਤੇ ਦੂਜਿਆਂ ਨੂੰ ਕੀ ਦੋਸ਼ ਦਿਓਗੇ? ਤੇ ਜੇ ਪੰਜਾਬ ਦੀ ਸਰਕਾਰ ਨੇ ਪਹਿਲੀ ਮੀਟਿੰਗ ਹੀ ਹੜ੍ਹਾਂ ਸੰਬੰਧੀ ਜੂਨ ਦੇ ਮਹੀਨੇ 'ਚ ਕੀਤੀ ਹੈ, ਜਿਹੜੀ ਅਪ੍ਰੈਲ 'ਚ ਹੋਣੀ ਚਾਹੀਦੀ ਸੀ ਨਵੇਂ ਵਿੱਤੀ ਵਰ੍ਹੇ 'ਚ। ਸੋ ਇਹਦੇ ਤੇ ਮੈਂ ਸਮਝਦਾ ਕਿ ਬਹੁਤ ਵੱਡੇ ਪੱਧਰ ਤੇ ਮੁੜ ਵਿਚਾਰ ਹੋਣਾ ਚਾਹੀਦਾ ਹੈ, ਤੇ ਜਿਹਦੀ ਜਿਹਦੀ ਗਲਤੀ ਹੈ ਉਹ ਵੱਡਾ ਜਿਗਰਾ ਕਰਕੇ ਸਵੀਕਾਰੋ ਕਿ ਭਾਈ ਸਾਹਿਬ ਗਲਤੀ ਹੋ ਗਈ, ਭਵਿੱਖ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਗਲਤੀ ਨਹੀਂ ਹੋਣ ਦਿਆਂਗੇ। ਜੇ ਸਵੇਰ ਦਾ ਭੁੱਲਾ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ।
ਬਿਲਕੁਲ ਢਿੱਲੋਂ ਸਾਹਿਬ, ਉਧਰ ਹੜ੍ਹਾਂ ਨੂੰ ਲੈ ਕੇ ਜਿਹੜੀ ਸਥਿਤੀ ਨਾਜ਼ੁਕ ਬਣੀ ਤਾਂ ਹੋਈ ਹੈ, ਪਰ ਉਹਨਾਂ ਦੇ ਲਈ ਹਰ ਇੱਕ ਅਦਾਕਾਰ, ਹਰ ਇੱਕ ਸਿਆਸੀ ਲੀਡਰ, ਹਰ ਇੱਕ ਆਪਾਂ ਕਹਿ ਸਕਦੇ ਹਾਂ ਵਿਅਕਤੀ, ਸਮਾਜ ਸੇਵੀ ਜਿਹੜੇ ਅੱਗੇ ਆ ਰਹੇ ਨੇ, ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਵੱਖ-ਵੱਖ ਐਲਾਨ ਵੀ ਕੀਤੇ ਜਾ ਰਹੇ ਨੇ। ਇਸੇ ਵਿਚਾਲੇ ਹੁਣ ਐਸਜੀਪੀਸੀ ਵੀ ਹੜ੍ਹ ਪ੍ਰਭਾਵਿਤਾਂ ਦੇ ਲਈ ਅੱਗੇ ਆਈ ਹੈ ਤੇ ਉਹਨਾਂ ਨੇ ਦੋ ਕਰੋੜ ਦੀ ਜਿਹੜੀ ਹੈ ਮਦਦ ਦੇਣ ਦਾ ਐਲਾਨ ਕਰ ਦਿੱਤਾ ਹੈ।
ਉਹਨਾਂ ਦੇ ਜਿਹੜਾ ਮੁਲਾਜ਼ਮ ਵਿੰਗ ਹੈ
ਜੀ,
ਕਰੋੜ ਰੁਪਈਆ ਉਹਨਾਂ ਨੇ ਦਿੱਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ
ਜੀ,
ਉਹ ਵੀ ਦਸਵੰਧ ਤੇ ਵਿਸ਼ਵਾਸ ਰੱਖਦੀ ਹੈ। ਉਹਨਾਂ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਦੋ ਕਰੋੜ ਰੁਪਏ ਦੀ ਰਾਸ਼ੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਵਿੰਗ ਉਹਨਾਂ ਨੇ ਕਿਹਾ, ਕੁਝ ਸ਼੍ਰੋਮਣੀ ਕਮੇਟੀ ਨੇ ਕਿਹਾ। ਚੰਗੀ ਗੱਲ ਹੈ ਜੇ ਉਹਨਾਂ ਨੇ ਵੀ ਆ ਕੇ ਦੋ ਕਰੋੜ ਰੁਪਈਆ ਜਿਹੜਾ ਹੈਗਾ ਉਹ ਜਿੱਥੇ ਜਿੱਥੇ ਜ਼ਰੂਰਤ ਹੈ, ਆਮ ਤੌਰ ਤੇ ਮੁੱਖ ਮੰਤਰੀ ਰਾਹਤ ਫੰਡ 'ਚ ਪੈਸੇ ਪਾਏ ਜਾਂਦੇ ਆ, ਪਰ ਪ੍ਰਵਾਸੀ ਭਾਰਤੀਆਂ ਨੇ ਵੀ ਹੱਥ ਖੜੇ ਕਰਤੇ ਕਿ ਇਹਨਾਂ ਨੂੰ ਨਹੀਂ ਦੇਣੇ।
ਜੀ ਜੀ ਜੀ
ਇਸ ਵਾਰ ਉਹਦੀ ਕਮੀ ਆਈ ਹੈ ਤੇ ਇਸ ਵਾਰ ਬਹੁਤ ਸਾਰੀਆਂ ਸੰਸਥਾਵਾਂ ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਹੈ ਕਿ ਉੱਥੇ ਅਸੀਂ ਇਹ ਰਾਹਤ ਫੰਡ ਪਹੁੰਚਾਉਣਾ ਹੈ ਜਿੱਥੇ ਜਥੇਬੰਦੀਆਂ ਆਪਣੇ ਤੌਰ ਤੇ ਕੰਮ ਕਰ ਰਹੀਆਂ ਨੇ, ਤਾਂ ਕਿ ਜਿਹੜੇ ਅੱਗੇ ਲੋਕਾਂ ਵਾਸਤੇ ਸੇਵਾ ਕਰ ਰਹੇ ਹੈ, ਪੈਸੇ ਲਾ ਰਹੇ ਨੇ, ਪੈਸੇ ਉਹਨਾਂ ਨੂੰ ਦਿੱਤੇ ਜਾਣ, ਨਾ ਕਿ ਹੋਰ ਤਰ੍ਹਾਂ ਦੇ ਕਈ ਸਵਾਲ ਆਉਂਦੇ ਆ। ਮੈਂ ਉਹਦੀ ਗੱਲ ਬਹੁਤੀ ਨਾ ਕਰਾਂ ਤਾਂ ਚੰਗੀ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਦੇ ਵੱਲੋਂ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਜਿਹੜਾ ਹੈ ਇੱਕ ਬਿਆਨ ਦਿੱਤਾ ਗਿਆ ਹੈ, ਚਿੰਤਾ ਜ਼ਾਹਰ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਲੋਕ, ਉਹਨਾਂ ਦੇ ਹਰ ਇੱਕ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ।
ਪ੍ਰਭਾਵਿਤ ਵਾਲੀ ਗੱਲ ਨਹੀਂ ਹੈ ਜਿਹੜੇ ਬੰਦੇ ਤਰਤਾਲੀ ਮਾਰੇ ਗਏ
ਜੀ। ਜੀ,
ਅਸ਼ੋਕ ਮਿੱਤਲ ਸਾਹਿਬ ਚਾਂਸਲਰ ਨੇ ਆਪਣੀ ਯੂਨੀਵਰਸਿਟੀ ਦੇ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ,
ਜੀ,
ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇੱਕ ਗੱਲ ਕਹੀ ਹੈ ਤੇ ਗੱਲ ਕੋਮਲ ਬਹੁਤ ਵੱਡੀ ਕਹੀ ਹੈ।
ਜੀ ਜੀ ਜੀ।
ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਹੁਣ ਤੱਕ ਤਰਤਾਲੀ ਬੰਦੇ ਇਹਨਾਂ ਹੜ੍ਹਾਂ ਦੀ ਭੇਟ ਚੜ੍ਹ ਗਏ।
ਜੀ ਬਿਲਕੁਲ।
ਅਸੀਂ ਸਵੇਰੇ ਹੀ ਇੱਕ ਉਸ ਪਿੰਡ ਦੀ ਗੱਲ ਕੀਤੀ ਸੀ ਜਿੱਥੋਂ ਦਾ ਚੌਂਤੀ ਪੈਂਤੀ ਸਾਲ ਦਾ ਸੰਦੀਪ ਸਿੰਘ ਵੀ ਇਸ ਭੇਟ ਚੜ੍ਹ ਗਿਆ। ਉਹਦੀ ਧਰਮ ਪਤਨੀ ਛਿੰਦਰ ਕੌਰ, ਉਹਨੇ ਸਾਰੀ ਜਾਣਕਾਰੀ ਦਿੱਤੀ। ਉਹ ਕਹਿੰਦੇ ਜਿਹੜੇ ਜਿਹੜੇ ਲੋਕ ਵੀ ਹੜ੍ਹਾਂ ਦੇ ਦੌਰਾਨ ਆਪਣੀ ਜਾਨ ਦੇ ਗਏ, ਕਾਰਨ ਕੋਈ ਵੀ ਹੋਵੇ, ਉਹਨਾਂ ਦੇ ਪਰਿਵਾਰ ਦੇ ਇੱਕ ਜੀ ਨੂੰ, ਇੱਕ ਇੱਕ ਜੀ ਨੂੰ ਉਹ ਆਪਣੀ ਯੂਨੀਵਰਸਿਟੀ ਵਿੱਚ ਉਹਦੀ ਯੋਗਤਾ ਦੇ ਮੁਤਾਬਕ ਨੌਕਰੀ ਦੇਣਗੇ।
ਜੀ,
ਬਹੁਤ ਵੱਡੀ ਗੱਲ ਹੈ।
ਜੀ ਜੀ ਬਿਲਕੁਲ।
ਜੇ ਮੰਨ ਲਓ ਕਿਸੇ ਨੂੰ ਦਸ ਹਜ਼ਾਰ ਦੀ ਨੌਕਰੀ ਵੀ ਹੇਠਲੇ ਪੱਧਰ ਤੋਂ ਮਿਲ ਗਈ ਤਾਂ ਕੋਮਲ ਲਗਭਗ ਸਵਾ ਲੱਖ ਰੁਪਈਆ ਉਸ ਪਰਿਵਾਰ ਦੇ ਵਿੱਚ ਸਾਲ ਦਾ ਜਾਏਗਾ।
ਜੀ।
ਤੇ ਯੋਗਤਾ ਮੁਤਾਬਕ ਜਿਹੜੇ ਵੱਡੇ ਹੋਏ ਉਹਨਾਂ ਨੂੰ ਵੱਡੀ ਨੌਕਰੀ ਮਿਲ ਜੂਗੀ। ਜਿਹੜਾ ਕਦਮ ਅਸ਼ੋਕ ਮਿੱਤਲ ਸਾਹਿਬ ਨੇ ਚੁੱਕਿਆ, ਇਹ ਬਹੁਤ ਪ੍ਰਸ਼ੰਸਾਯੋਗ ਹੈ। ਉਹਨਾਂ ਨੇ ਇੱਕ ਵੱਡਾ ਕਦਮ ਚੁੱਕਿਆ, ਵੱਡਾ ਦਿਲ ਦਿਖਾਇਆ ਹੈ ਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਇੱਕ ਵਿਲੱਖਣ ਸਥਾਨ ਹੈ, ਫਗਵਾੜਾ ਜਲੰਧਰ ਸੜਕ ਤੇ ਉੱਤੇ ਇਹ ਬਣੀ ਹੋਈ ਹੈ ਤੇ ਅਸ਼ੋਕ ਮਿੱਤਲ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਵਧਾਈ ਦੀ ਪਾਤਰ ਹੈ ਜਿਨ੍ਹਾਂ ਨੇ ਇਸ ਕਿਸਮ ਦਾ ਕਦਮ ਚੁੱਕਿਆ।
ਜੀ। ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਇੱਕ ਰਿਪੋਰਟ ਸਾਹਮਣੇ ਆਈ ਹੈ ਜਿਹਦੇ ਵਿੱਚ ਰਿਪੋਰਟ 'ਚ ਕਿਹਾ ਗਿਆ ਹੈ ਕਿ ਦੇਸ਼ ਦੇ ਲਗਭਗ ਸੰਤਾਲੀ ਫੀਸਦੀ ਮੰਤਰੀਆਂ ਦੇ ਵਿਰੁੱਧ ਜਿਹੜੇ ਅਪਰਾਧਿਕ ਮਾਮਲੇ ਸਾਹਮਣੇ ਆਏ ਨੇ। ਆਖਿਰਕਾਰ ਇਹ ਕਿਸ ਚੀਜ਼ ਦੀ ਰਿਪੋਰਟ ਹੈ ਤੇ ਇਹ ਸਾਰਾ ਮਾਮਲਾ ਕੀ ਹੈ?
ਇਹ ਇੱਕ ਬਹੁਤ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗੱਲਬਾਤ ਹੈ।
ਜੀ ਜੀ।
ਜਦੋਂ ਵੀ ਸਾਡੇ ਰਾਜਸੀ ਆਗੂ ਵੱਖ-ਵੱਖ ਚੋਣਾਂ ਵਿੱਚ ਖੜੇ ਹੁੰਦੇ ਨੇ ਤਾਂ ਉਹ ਆਪਣਾ ਹਲਫੀਆ ਬਿਆਨ ਦਿੰਦੇ ਨੇ। ਉਸ ਹਲਫੀਆ ਬਿਆਨ ਦੇ ਅਧਿਐਨ ਦੇ ਉੱਤੇ ਇਹ ਰਿਪੋਰਟ ਅੱਜ ਵੱਖ-ਵੱਖ ਮਾਧਿਅਮਾਂ ਦੇ ਵਿੱਚ ਆਈ ਹੈ ਕੀ ਹੈ ਕਿ ਸੰਤਾਲੀ ਫੀਸਦੀ ਮੰਤਰੀ ਅਪਰਾਧਿਕ ਮਾਮਲੇ, ਖਤਰਨਾਕ ਅਪਰਾਧਿਕ ਮਾਮਲਿਆਂ 'ਚ ਸ਼ਾਮਲ ਨੇ।
ਜੀ।
ਪਤਾ ਲੱਗਿਆ ਸਤਾਈ ਰਾਜ, ਤਿੰਨ ਕੇਂਦਰ ਸ਼ਾਸਿਤ ਪ੍ਰਦੇਸ਼, ਕੇਂਦਰੀ ਮੰਤਰੀ, ਛੇ ਸੌ ਤਰਤਾਲੀ ਮੰਤਰੀਆਂ ਦੇ ਹਲਫਨਾਮਿਆਂ ਦਾ ਅਧਿਐਨ ਕੀਤਾ ਤਾਂ ਤਿੰਨ ਸੌ ਦੋ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਹੈ, ਭਾਵ ਸੰਤਾਲੀ ਪਰਸੈਂਟ ਹੈ ਇਹ।
ਜੀ।
ਇਸੇ ਤਰ੍ਹਾਂ ਇੱਕ ਸੌ ਚੁਹੱਤਰ ਵਿਰੁੱਧ ਗੰਭੀਰ ਅਪਰਾਧਿਕ, ਇਹਨਾਂ ਚੋਂ ਜਿਹੜੇ ਆਇਆ ਵਿਸ਼ਲੇਸ਼ਣ, ਤਿੰਨ ਸੌ ਛੱਤੀ ਭਾਜਪਾ ਦੇ ਨੇ, ਤਿੰਨ ਸੌ ਛੱਤੀ ਭਾਜਪਾ ਦੇ ਮੰਤਰੀਆਂ ਚੋਂ ਇੱਕ ਸੌ ਛੱਤੀ ਨੇ, ਚਾਲੀ ਪ੍ਰਤੀਸ਼ਤ। ਇਸੇ ਤਰ੍ਹਾਂ ਹੋਰਨਾਂ ਪਾਰਟੀਆਂ ਦੇ ਵੀ ਹੈ। ਇਹ ਅੰਕੜਾ ਜਿਹੜਾ ਸਾਹਮਣੇ ਅਧਿਐਨ ਆਇਆ ਤੇ ਬਹੁਤ ਚਿੰਤਾ ਵਾਲਾ ਅਧਿਐਨ ਹੈ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਦੇਸ਼ ਦੀ ਬਾਗਡੋਰ ਸੰਭਾਲਦੇ ਹਾਂ, ਉਹਨਾਂ ਦਾ ਕਿੰਨਾ ਕੁ ਅਕਸ ਸਾਫ਼ ਸੁਥਰਾ ਹੈ, ਬਲਕਿ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਨੇ।
ਜੀ ਢਿੱਲੋਂ ਸਾਹਿਬ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਲਈ ਤੇ ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।